Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। 2027 ਦੇ ਵਿੱਚ ਵਿਗਿਆਨੀਆਂ ਨੇ ਮੰਨਿਆ ਵੀ ਦੁਨੀਆ ਖਤਮ ਹੋਣ ਵਾਲੀ ਹੈ। ਇਹਦੀ ਸ਼ੁਰੂਆਤ ਕਿਵੇਂ ਹੋਏਗੀ, ਭਵਿੱਖਬਾਣੀ ਕੀਤੀ ਗਈ। ਸੋ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਅਸਲ ਮਾਇਨਿਆਂ ਦੇ ਵਿੱਚ ਦੁਨੀਆ ਦੇ ਖਤਮ ਹੋਣ ਦੀ ਗੱਲ ਕਰੀਏ ਸਾਧ ਸੰਗਤ ਜੀ, ਤਾਂ ਪਰਮਾਤਮਾ ਨੂੰ ਹੀ ਪਤਾ ਹੈ। ਪਰ ਜਿਵੇਂ ਵਿਗਿਆਨੀਆਂ ਦੇ ਦੱਸਣ ਦੇ ਮੁਤਾਬਕ 2079 ਦੇ ਵਿੱਚ ਦੁਨੀਆ ਦਾ ਖਾਤਮਾ ਤੈਅ ਹੈ। ਇੱਕ ਬਾਬਾ ਵੇਂਗਾ ਜੀ ਹੋਏ ਨੇ, ਜਿਨ੍ਹਾਂ ਨੇ ਇਹ ਭਵਿੱਖਬਾਣੀ ਬਹੁਤ ਸਾਲ ਪਹਿਲਾਂ ਕਰ ਦਿੱਤੀ। ਉਹ ਕਹਿੰਦੇ ਵੀ ਦੁਨੀਆ ਦਾ ਖਾਤਮਾ ਤੈਅ ਹੈ, ਪਰ ਦੁਨੀਆ ਦਾ ਜਿਹੜਾ ਖਾਤਮਾ ਹੈ ਨਾ, ਪਰ ਉਹ ਹੋਏਗਾ ਜਾ ਕੇ ਅਸਲ ਮਾਇਨਿਆਂ ਦੇ ਵਿੱਚ ਜਦੋਂ 2079 ਆਏਗਾ, ਉਸ ਵਕਤ ਇਹ ਦੁਨੀਆ ਜਿਹੜੀ ਹੈ ਉਹ ਖਤਮ ਹੋ ਜਾਏਗੀ। 2079 ਦੇ ਵਿੱਚ ਦੁਨੀਆ ਦਾ ਐਂਡ ਹੋ ਜਾਏਗਾ, ਇਹ ਦੁਨੀਆ ਜਿਹੜੀ ਹੈ ਖਤਮ ਹੋ ਜਾਏਗੀ। ਹਾਲਾਂਕਿ 2079 ਦੂਰ ਪਿਆ, ਹੁਣ ਸਾਡੇ ਵਿਦਵਾਨਾਂ ਸਿਉਂ ਜਿਹੜੇ ਨੇ ਉਹ ਮੰਨਦੇ ਹੀ ਕੋਈ ਨਹੀਂ, ਮੈਂ ਨਾ ਮਾਨੂੰ ਵਾਲੀ ਗੱਲ ਚੱਲ ਕੇ ਲੈ ਕੇ ਬੈਠੇ ਹੋਏ ਨੇ, ਮੈਂ ਨਹੀਂ ਮੰਨਦਾ। ਪਰ ਸਾਧ ਸੰਗਤ, ਬਾਬਾ ਵੇਂਗਾ ਦੀਆਂ ਕਹੀਆਂ ਹੋਈਆਂ ਕਈ ਭਵਿੱਖਬਾਣੀਆਂ ਸੱਚ ਹੋ ਗਈਆਂ ਨੇ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਵੀ ਸੱਚ ਹੋਏਗਾ। ਚਲੋ ਬਾਕੀ ਪਰਮਾਤਮਾ ਨੂੰ ਪਤਾ ਹੈ। 2079 ਭਾਵੇਂ ਦੂਰ ਹੈ, ਪਰ ਇੱਕ ਮਨੁੱਖ ਅੱਜ ਹੀ ਇੱਕ ਮਨੁੱਖ ਦਾ ਵੈਰੀ ਹੋਇਆ ਪਿਆ ਤੇ ਇੱਕ ਮਨੁੱਖ ਨੂੰ ਦੂਜਾ ਮਨੁੱਖ ਮਾਰਨ ਤੇ ਤੁਲਿਆ। ਮੈਂ ਵੇਖ ਰਿਹਾ ਕਈ ਦਿਨਾਂ ਤੋਂ ਹਸਪਤਾਲਾਂ ਦੇ ਵਿੱਚ ਗੇੜੇ ਲੱਗ ਰਹੇ ਨੇ, ਡਾਕਟਰਾਂ ਦੇ ਕਮਿਸ਼ਨ ਕੀਤੇ ਹੋਏ ਨੇ ਜਿਹੜੇ ਕਈ ਹੈਗੇ ਨੇ। ਮਰੀਜ਼ ਸਾਹਾਂ ਤੇ ਹੈ, ਪਰ ਕਹਿੰਦੇ ਰਿਪੋਰਟ ਕਰਾਉਣੀ ਹੈ, ਸਕੈਨ ਕਰਾਉਣੀ ਹੈ, ਤਾਂ ਉਸ ਬੰਦੇ ਤੋਂ ਕਰਾ ਕੇ ਲਿਆਓ ਜਿਹੜੇ ਕੋਲ ਅਸੀਂ ਭੇਜਦੇ ਹਾਂ। ਦੂਜੇ ਦੀ ਮੰਨਦੇ ਨਹੀਂ ਹੈਗੇ, ਕਹਿੰਦੇ ਨਾ ਉਹਦੀ ਨਹੀਂ ਮੰਨਦੇ, ਉਹ ਤੋਂ ਕਰਾਓ, ਕਿਉਂਕਿ ਉਹਦੇ ਕੋਲ ਕਮਿਸ਼ਨ ਕੀਤਾ ਹੋਇਆ ਆਪਦਾ, 250-300 ਰੁਪਈਆ ਕਮਿਸ਼ਨ ਲੈਣਾ ਉਹਦੇ ਤੋਂ। ਬੜੀ ਹੈਰਾਨਗੀ, ਜੇ ਤਾਂ ਪੈਸੇ ਦੇ ਦਿਓ ਤੇ ਪਹਿਲਾ ਨੰਬਰ ਲਾ ਦਿੰਦੇ ਨੇ, ਨਹੀਂ ਫਿਰ ਚੱਕ ਕੇ ਪਰਚੀ ਪਿੱਛੇ ਸੁੱਟੀ ਜਾਂਦੇ ਨੇ, ਪਿੱਛੇ ਸੁੱਟੀ ਜਾਂਦੇ ਨੇ। ਚਲੋ ਠੀਕ ਹੈ, ਆਪਣੀ ਇਮਾਨਦਾਰੀ ਨਾਲ ਕੰਮ ਕਰੋ, ਉਹ ਗੱਲ ਵੱਖਰੀ ਹੈ। ਹੁਣ ਜੇ ਪੈਸੇ ਤੇ ਫਿਰ ਪਰਚੀ ਇੱਕਦਮ ਉੱਪਰ ਵੀ ਆ ਜਾਂਦੀ ਹੈ। ਇਹ ਬਹੁਤ ਮਾੜੀ ਗੱਲ ਹੈ। ਸਾਧ ਸੰਗਤ, ਬੰਦੇ ਦੇ ਸਾਹਾਂ ਨਾਲ ਖਿਲਵਾੜ ਹੈ। ਬੰਦੇ ਦੀ ਇੱਕ ਸਭ ਤੋਂ ਵੱਡੀ ਗੱਲ ਕਿ ਉਹਦੇ ਪ੍ਰਾਣਾਂ ਨਾਲ ਖੇਲ ਖਿਲਾਰੀਆਂ ਨੇ। ਬੰਦਾ ਸਾਹਾਂ ਤੇ ਮਰਦਾ ਮਰ ਜਾਵੇ ਕੋਈ ਗੱਲ ਨਹੀਂ। ਕਈ ਤਾਂ ਹੁਣ ਐਸੇ ਨੇ ਵੀ ਬੰਦਾ ਮਰ ਵੀ ਜਾਂਦਾ ਤਾਂ ਵੀ ਕਹਿੰਦੇ ਨੇ ਜਿਉਂਦਾ ਜੀ ਜਿਉਂਦਾ ਜੀ, ਮਿਲਣ ਦਿੰਦੇ ਨਹੀਂ ਹੈਗੇ ਤੇ ਬਾਅਦ ਪੈਸੇ ਬਟੋਰੀ ਜਾਂਦੇ ਨੇ। ਇੱਕ ਦਿਨ ਕਹਿੰਦੇ ਨੇ ਸੌਰੀ ਜੀ, ਅਸੀਂ ਬਚਾ ਨਹੀਂ ਸਕੇ ਤੁਹਾਨੂੰ। ਇੱਕ ਮਨੁੱਖ ਮਨੁੱਖ ਦਾ ਵੈਰੀ ਹੈ। ਇਹ ਸਭ ਕੁਝ ਸਾਨੂੰ ਸੋਚਣਾ ਪਏਗਾ, ਇਹ ਸਭ ਕੁਝ ਸਾਨੂੰ ਵਿਚਾਰਨਾ ਪਏਗਾ ਕਿ ਇਹ ਜਿਸ ਦਿਨ ਇਹ ਬੰਦ ਹੋ ਗਿਆ ਨਾ, ਸ਼ਾਇਦ ਮਨੁੱਖਤਾ ਦੀ ਜਿਹੜੀ ਜ਼ਿੰਦਗੀ ਆ ਉਹ ਵੱਧ ਜਾਏ, ਸ਼ਾਇਦ ਦੁਨੀਆ ਦਾ ਜਿਹੜਾ ਖਾਤਮਾ ਉਹ ਘਟ ਜੇ। ਅੱਜ ਅਸੀਂ ਇੱਕ ਦੂਜੇ ਦੇ ਵੈਰੀ ਬਣੇ ਪਏ ਹਾਂ, ਇੱਕ ਦੂਜੇ ਨੂੰ ਖਤਮ ਕਰ ਰਹੇ ਹਾਂ ਆਹ ਕਰਕੇ। ਜੇ ਤੇ ਰਿਸ਼ਵਤ ਦੇਤੀ ਸਭ ਮਸਲੇ ਹੱਲ ਹੋ ਜਾਂਦੇ ਨੇ, ਜੇ ਨਹੀਂ ਦਿੱਤੀ ਤਾਂ ਕਹਿੰਦੇ ਕੋਈ ਗੱਲ ਨਹੀਂ। ਸਾਧ ਸੰਗਤ, ਇੱਕ ਰਸਤੇ ਵਿੱਚ ਡੱਕ ਕੇ ਸ਼ਰਾਬ ਨਾਲ ਉਹ ਬੰਦਾ ਕਿੰਨਿਆਂ ਨੂੰ ਲਤੜ ਜਾਂਦਾ, ਕੋਈ ਨਹੀਂ ਹੁੰਦੀ ਕਿਉਂਕਿ ਉਹ ਪੈਸੇ ਵਾਲਾ ਹੈ। ਸਾਧ ਸੰਗਤ, ਕੋਈ ਪਰਵਾਹ ਨਹੀਂ ਵੀ ਮੇਰੀ ਇੱਕ ਗਲਤ ਹਰਕਤ ਕਰਕੇ ਕਿੰਨਿਆਂ ਦਾ ਨੁਕਸਾਨ ਹੋਏਗਾ, ਕੋਈ ਪਰਵਾਹ ਨਹੀਂ। ਸਾਧ ਸੰਗਤ, ਛੋਟੇ ਛੋਟੇ ਬੱਚਿਆਂ ਨੂੰ ਰੋਟੀ ਕਮਾਉਣ ਜਾਣਾ ਪੈਂਦਾ ਹੈ ਨਾ, ਜਦੋਂ ਛੋਟੇ ਬੱਚਿਆਂ ਵਾਸਤੇ ਰੋਟੀ ਕਮਾਉਣ ਨਿਕਲਣਾ ਪੈਂਦਾ, ਸਾਹਮਣੇ ਵਾਲਾ ਪੈਸੇ ਨਹੀਂ ਦਿੰਦਾ, ਹੱਕ ਮਾਰ ਜਾਂਦਾ ਗਰੀਬ ਦਾ, ਤੇ ਉਦੋਂ ਕਾਲਜਾ ਮੂੰਹ ਨੂੰ ਆਉਂਦਾ ਵੀ ਆਹ ਦੁਨੀਆ। ਇੱਕ ਇਨਸਾਨ ਇਨਸਾਨ ਦਾ ਵੈਰੀ ਹੈ। ਅਸੀਂ ਪੱਬਾਂ ਕਲੱਬਾਂ ਦੇ ਵਿੱਚ ਆਪਣੇ ਐਸ਼ ਆਰਾਮ ਦੇ ਲਈ, ਮੈਂ ਨਹੀਂ ਕਹਿੰਦਾ ਨਾ ਪੈਸਾ ਵਰਤੋ, ਪਰ ਉੱਥੇ ਪੈਸਾ ਲਾ ਕੇ ਲੱਖਾਂ ਲੱਖਾਂ ਰੁਪਈਆ ਅਸੀਂ ਛੱਡ ਦਿੰਦੇ ਹਾਂ, ਕੋਈ ਪਰਵਾਹ ਨਹੀਂ, ਕੋਈ ਹਿਸਾਬ ਨਹੀਂ ਲਿਆ ਜਾਂਦਾ। ਪਰ ਸਾਧ ਸੰਗਤ, ਇੱਕ ਗਰੀਬ ਦਾ ਇੱਕ ਕੰਮ ਜੋ ਕੀਤਾ ਹੋਇਆ ਉਹਨੂੰ ਦੇਖਦੇ ਹੋਏ ਉਹਦੀ ਪੂਰੀ ਯੋਗ ਬਣਦੀ ਹੋਈ ਦਿਹਾੜੀ ਦੇਣ ਵੇਲੇ ਵੀ ਅਸੀਂ ਕਿਚ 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 ਕਰਦੇ ਹਾਂ। ਉਹਨੂੰ ਕਹਿੰਦੇ ਨਹੀਂ ਤੇਰਾ 350 ਬਣਾ, 250 ਲੈ, ਮੈਂ ਤਾਂ 250 ਦਊਂਗਾ ਜੇ। ਉੱਥੇ ਫਿਰ ਮਨ ਹੁੰਦਾ। ਇਹ ਕਰਕੇ ਦੁਨੀਆ ਜਿਹੜੀ ਹੈ ਪਹਿਲਾਂ ਹੀ ਖਤਮ ਹੋ ਜਾਊਗੀ। 2027 27 ਦੇ ਵਿੱਚ ਤਾਂ ਦੇਖ ਲਿਓ ਵੀ 2-3 ਸਾਲ ਨੂੰ ਤਾਂ ਜਮਾਂ ਹੀ ਮਹਿੰਗਾਈ ਨੇ ਜਿਹੜਾ ਹੈ ਸਾਡਾ ਖਾਤਮਾ ਕਰ ਦੇਣਾ, ਅਸੀਂ ਆਪ ਹੀ ਖਤਮ ਹੋ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।